ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਧਿਆਨ ਦੇ ਨਾਲ ਸੁਣਨਾ, ਮੁੱਦਾ ਬੜਾ ਗੰਭੀਰ ਆ ਤੇ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕਮੈਂਟ ਵੀ ਨਾਲ ਦੇ ਨਾਲ ਲਿਖੀ ਜਾਣਾ। ਗੱਲ ਕਰਦੇ ਆਪਾਂ ਸੁਖਬੀਰ ਬਾਦਲ ਦੀ। ਤੁਹਾਨੂੰ ਸਾਰਿਆਂ ਨੂੰ ਪਤਾ, ਅਨੇਕਾਂ ਪਾਪਾਂ ਦੇ ਵਿੱਚੋਂ ਲੰਘ ਕੇ ਜੇਕਰ ਕਿਸੇ ਸਿੱਖ ਨੇ ਗੁੱਸੇ ਦੇ ਵਿੱਚ ਆ ਕੇ ਨਰਾਇਣ ਸਿੰਘ ਚੌੜੇ ਵੱਲੋਂ ਕੋਈ ਕਾਰਵਾਈ ਕਰਨੀ ਚਾਹੀ, ਮੈਨੂੰ ਨਹੀਂ ਲੱਗਦਾ ਸੀ ਉਹਦੀ ਮਨਸਾ ਸੀ ਕਿ ਗੋਲੀ ਚਲਾਉਣ ਦੀ। ਹੋ ਸਕਦਾ ਕਿ ਗੋਲੀ ਜਿਹੜੀ ਉਹ ਫੜ ਲਈ ਤੇ ਆਟੋਮੈਟਿਕ ਚੱਲ ਗਈ, ਹੋ ਸਕਦਾ ਉਹਨੂੰ ਡਰਾਉਣ ਦਾ ਇੱਕ ਬਹਾਨਾ ਹੋਵੇ। ਪਰ ਵੱਡੀ ਗੱਲ ਇਹ ਆ ਕਿ ਹੁਣ ਸਾਰਾ ਅਕਾਲੀ ਦਲ ਇਕੱਠਾ ਹੋ ਗਿਆ। ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਸੀ, ਉਦੋਂ ਅਕਾਲੀ ਦਲ ਦਾ ਇੱਕ ਬੰਦਾ ਦੱਸ ਦਿਓ ਮੈਨੂੰ ਕੋਈ ਬਾਹਰ ਨਿਕਲਿਆ ਹੋਵੇ, ਕਿਤੇ ਗੁਰੂ ਗ੍ਰੰਥ ਸਾਹਿਬ ਦੇ ਹੱਕ ਦੇ ਵਿੱਚ ਬੋਲਿਆ ਹੋਵੇ। ਸਾਰੇ ਘਰਾਂ ਦੇ ਵਿੱਚ ਵੜ ਗਏ ਸੀ। ਜਾਂ ਇਹਨਾਂ ਨੂੰ ਇਹ ਪਤਾ ਸੀ ਕਿ ਸਾਡੇ ਜਿਹੜੇ ਸੁਖਬੀਰ ਬਾਦਲ ਨੇ ਇਹਨਾਂ ਨੂੰ ਆਕੇ ਨੇ ਸੁਖਬੀਰ ਬਾਦਲ ਨੇ ਮੈਸੇਜ ਦਿੱਤਾ ਹੋਵੇ ਕਿ ਹਾਂ ਵੀ ਫਲਾਨੇ ਫਲਾਨੇ ਬੇਅਦਬੀਆਂ ਕਰ ਰਹੇ ਨੇ, ਤੁਸੀਂ ਨਾ ਬੋਲਿਓ, ਤੁਸੀਂ ਅੰਦਰ ਵੜ ਜਿਓ, ਜਾਂ ਤਾਂ ਇਹ ਗੱਲ ਹੋ ਗਈ। ਤੇ ਅੱਜ ਸਾਰਾ ਲੁੰਗ ਲਾਣਾ ਇਕੱਠਾ ਹੋ ਕੇ ਉਹ ਪਿੱਟ ਸਿਆਪਾ ਲੱਗਿਆ ਹੋਇਆ ਕਰਨਾ ਸੁਖਬੀਰ ਬਾਦਲ ਦਾ ਜੀ, ਆਏ ਹੋ ਗਏ ਸਾਡੇ ਪ੍ਰਧਾਨ ਨੂੰ, ਫਲਾਨਾ ਹੋ ਗਏ ਸਾਡੇ ਪ੍ਰਧਾਨ ਨੂੰ। ਅੱਜ ਕੋਈ ਇੱਕ ਹੋਰ ਨਵਾਂ ਆ ਗਿਆ, ਉਹ ਫੋਟੋਆਂ ਦਿਖਾਈ ਜਾਂਦਾ, ਕਹਿੰਦਾ ਇੱਥੇ ਤਾਂ ਪੁਲਿਸ ਨੇ ਕੋਈ ਪੁਲਿਸ ਵਾਲਾ ਨਹੀਂ ਸੀ, ਮੈਂ ਜੱਫਾ ਮਾਰਿਆ, ਮੈਂ ਫੜਿਆ, ਤੁਸੀਂ ਐ ਨਾ ਕਿਹੋ ਮੈਂ ਕ੍ਰੈਡਿਟ ਲੈਣ ਦੀ ਮਾਰੀ ਕਹਿਣਾ, ਮੈਂ ਜੱਫਾ ਲਾਇਆ ਨਰਾਇਣ ਸਿੰਘ ਚੌੜੇ ਨੂੰ, ਮੈਂ ਫਿਰ ਪੁਲਿਸ ਨੂੰ ਫੜਾਇਆ। ਤੇ ਦੂਸਰਾ ਤੁਸੀਂ ਦੁਸ਼ਟ ਉਹ ਦੇਖਿਆ ਜਿਹੜਾ ਗੁਰਦਾਸਪੁਰ ਵਾਲਾ ਗਾ, ਜਿਹਨੇ ਨਰਾਇਣ ਸਿੰਘ ਚੌੜੇ ਦੀ ਜਿਹੜੀ ਦਸਤਾਰ ਲਾਈ ਆ, ਉਹ ਸਰੇਆਮ ਦਿਸ ਰਹੀ ਆ, ਪਿੱਛੋਂ ਆਉਂਦਾ ਗਾ, ਪਿੱਛੋਂ ਫੜ ਕੇ ਦਸਤਾਰ ਨੂੰ ਲਾਉਂਦਾ ਗਾ। ਤੇ ਉਹ ਜਿਹੜਾ ਗੁਰਦਾਸਪੁਰ ਵਾਲਾ ਹੈਗਾ ਕੋਈ ਪ੍ਰਧਾਨ ਆ, ਤੇ ਉਹਦੀਆਂ ਫੋਟੋਆਂ ਵਾਇਰਲ ਹੋ ਰਹੀਆਂ ਕਿ ਦਸਤਾਰ ਦੇ ਕੈਂਪ ਲਾਉਂਦਾ ਹੈਗਾ ਤੇ ਦਸਤਾਰ ਬਚਾਓ, ਇਸ ਤਰ੍ਹਾਂ ਕੋਈ ਮੁਹਿੰਮ ਚਲਾਉਂਦਾ ਹੈਗਾ। ਜੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਚਾਹੇ ਦੁਸ਼ਮਣ ਹੋਵੇ ਦਸਤਾਰ ਕਦੇ ਨਹੀਂ ਲਾਹੀਦੀ, ਗੀਤ ਵੀ ਤੁਹਾਨੂੰ ਇਹ ਸੁਣਿਆ ਹੋਊਗਾ ਤੁਸੀਂ। ਪਹਿਲਾਂ ਤੁਹਾਨੂੰ ਮੈਂ ਇੱਕ ਦੋ ਵੀਡੀਓ ਸੁਣਾ ਦਾਂ, ਫਿਰ ਆਪਾਂ ਇਸ ਮੁੱਦੇ ਤੇ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਰਹੋ ਤੇ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰੀ ਜਾਇਓ। ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਕਿ ਨਰਾਇਣ ਸਿੰਘ ਚੌੜਾ ਆਮ ਬੰਦਾ ਨਹੀਂ ਸੀ।
ਸਜ਼ਾ ਉਸ ਦੇ ਜੁਰਮ ਦੇ ਬਰਾਬਰ ਦੀ ਨਹੀਂ। ਸ਼ਰਾ ਤਹਿਤ ਅਸ ਤੇਗ, ਇਹ ਸ਼ਰਾ ਜਿਹੜੀ ਫੈਲਾਉਣੀ ਆ, ਅਸੀਂ ਤੇਗ ਦੇ ਨਾਲ ਫੈਲਾਉਣੀ ਹੈ। ਦੇਖੋ, ਨਰਾਇਣ ਸਿੰਘ ਚੌੜਾ ਦੀ ਪੱਗ ਲਾਹੀ ਇਹਨਾਂ ਨੇ। ਉਸ ਨੂੰ ਫੜੇ ਜਾਣ ਤੋਂ ਬਾਅਦ ਇਹਨਾਂ ਦੇ ਬੰਦੇ ਨੇ ਜਾ ਕੇ ਉਸ ਦੀ ਪੱਗ ਲਾਹੀ ਹੈ ਪਿੱਛ- ਪਿੱਛੋਂ ਅਹ, ਉਸ ਦੇ ਆਹ ਤੁਸੀਂ ਸਾਰਿਆਂ ਨੇ ਵੀਡੀਓ ਦੇਖਿਆ ਹੋਇਆ। ਤਾਂ ਇਹ ਇਹ ਇਹਨਾਂ ਦੀ ਮੈਂਟੈਲਿਟੀ ਤਾਂ ਇਹ ਹੈ।
ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਨਰਾਇਣ ਸਿੰਘ ਚੌੜਾ ਨੇ ਗੋਲੀ।
ਦੇਖ ਲਿਆ ਹੁਣ, ਇਹ ਅਸੀਂ ਗੱਲਾਂ ਤੇ ਨਹੀਂ ਬਣਾਈ ਜਾਂਦੇ ਆਪਦੇ ਕੋਲੋਂ। ਕਿੱਡੇ ਬੁੱਧੀਜੀਵੀ ਇਹ ਬੰਦਾ ਗਾ, ਮਾਫ ਕਰਨਾ ਹੁਣ ਅੱਗੇ ਉਹ ਤਾਂ ਬੁੱਧੀਜੀਵੀ ਬੰਦਾ। ਤੇ ਜਿਹੜਾ ਇਹ ਗੱਲ ਕਹਿ ਰਿਹਾ ਕਿ ਨਰਾਇਣ ਸਿੰਘ ਚੌੜੇ ਦੀ ਪਿਛਲੋਂ ਪਿਛਲੇ ਪਾਸੋਂ ਆ ਕੇ ਦਸਤਾਰ ਲਾਹੀ ਆ। ਦਲ ਖਾਲਸਾ ਦੇ ਅੱਜ ਪਰਮਜੀਤ ਸਿੰਘ ਇਸੇ ਦਸਤਾਰ ਦੇ ਸੰਬੰਧ ਦੇ ਵਿੱਚ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਣਗੇ ਤੇ ਜਥੇਦਾਰਾਂ ਨੇ ਅੰਦਰੋਂ ਕੁੰਡੀ ਲਾ ਲਈ, ਕਹਿੰਦੇ ਅਸੀਂ ਨਹੀਂ ਮਿਲਣਾ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਦਿੰਦਾ ਇੱਥੇ, ਇਹ ਜਥੇਦਾਰ ਆ ਕੱਲੇ ਬਾਦਲ ਕਿਆਂ ਦੇ ਆ, ਨਾ ਕਿਸੇ ਹੋਰ ਸਿੱਖ ਕੌਮ ਦੇ ਆ। ਇਹ ਸ਼੍ਰੋਮਣੀ ਕਮੇਟੀ ਕੱਲੇ ਬਾਦਲ ਕਿਆਂ ਦੀ ਆ, ਨਾ ਕਿਸੇ ਹੋਰ ਸਿੱਖ ਦੀ। ਤੁਹਾਨੂੰ ਕਮਰਾ ਨਹੀਂ ਮਿਲਦਾ, ਬਾਦਲ ਕੇ ਫੋਨ ਕਰਨਗੇ ਤਾਂ ਤੁਹਾਨੂੰ ਕਮਰਾ ਮਿਲੂਗਾ। ਤੁਹਾਨੂੰ ਨਿਆਂ ਨਹੀਂ ਮਿਲਦਾਗਾ ਸਿੱਖਾਂ ਨੂੰ, ਬਾਦਲ ਕੇ ਜੋ ਕੁਝ ਕਹਿਣਗੇ ਉਹ ਜਥੇਦਾਰ ਕਰਨਗੇ ਤੇ ਕਰੀ ਜਾ ਰਹੇ ਨੇ। ਪਰਮਜੀਤ ਮੰਡ ਆਉਂਦੇ ਨੇ, ਜਥੇਦਾਰ ਕਹਿੰਦਾ, ਜਿਹੜਾ ਬਾਹਰ ਖੜਾ ਸੀ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ, ਕਹਿੰਦਾ ਜਥੇਦਾਰ ਜੀ ਬਿਜੀ ਨੇ। ਤੇ ਫਿਰ ਉਹਨਾਂ ਨੇ ਇੱਕ ਨੋਟਿਸ ਆ ਜਿਹੜਾ ਉਹ ਕੰਧ ਉੱਤੇ ਚਿਪ ਚਿਪਕਾ ਦਿੱਤਾ। ਤੇ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਣੇ ਆ ਕਿ ਪਰਮਜੀਤ ਸਿੰਘ ਮੰਡ ਦਲ ਖਾਲਸਾ ਦਾ ਜਿਹੜਾ ਆਗੂ ਆ, ਉਹ ਕੀ ਕਹਿੰਦਾ ਹੈਗਾ।
ਹਾਂਜੀ।
ਵਾਹਿਗੁਰੂ ਜੀ, ਅੱਜ ਤੁਸੀਂ ਪਹੁੰਚੇ ਹੋ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਆਉਣ ਦਾ ਜਿਹੜਾ ਮੁੱਖ ਕਾਰਨ ਆ, ਉਹ ਇਹ ਆ ਕਿ ਪਿਛਲੇ ਦਿਨੀ ਇੱਥੋਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ, ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨੇ ਨੇ। ਉਹ ਗੁਨਾਹ ਜਿਹੜੇ ਆ, ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ। ਦੋ ਹਜ਼ਾਰ ਪੰਦਰਾਂ ਦਾ ਜਿਹੜਾ ਅਜੋਕੇ ਸਮੇਂ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਦੋਂ ਮੁੱਢ ਵੇਖੋ ਕਿੱਥੋਂ ਵੱਜਦਾ ਆ, ਤੇ ਮੁੱਢ ਵੱਜਦਾ ਹੈ ਜਦੋਂ ਸੌਦੇ ਸਾਧ ਨੂੰ ਮਾਫੀ ਦਿੱਤੀ ਜਾਂਦੀ ਹੈ ਔਰ ਮਾਫੀ ਦੇ ਰੋਸ ਦੇ ਵਿੱਚ ਪੰਥ ਸੜਕਾਂ ਤੇ ਉਤਰਦਾ ਹੈ। ਫਿਰ ਉਸ ਰੋਸ ਨੂੰ ਭੜਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਔਰ ਉਹ ਬੇਅਦਬੀ ਹੁਣ ਕਿਹਨੇ ਕਰਾਈ, ਉਹ ਸਭ ਸਾਬਤ ਹੋ ਚੁੱਕਿਆ ਹੈ।
ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ, ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ ਨੌਂ ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਕਿ ਨਹੀਂ, ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ, ਅਸੀਂ ਨਹੀਂ ਕਰਵਾਇਆ, ਜਿਹਨੇ ਜਿਹਨੇ ਆਵਾਜ਼ ਚੁੱਕੀ, ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਨਹੀਂ ਬਖਸ਼ੇ, ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ, ਇੱਥੋਂ ਕੱਢਿਆ। ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ, ਤਿੰਨ ਤਿੰਨ ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ, ਤੇ ਸਜ਼ਾਵਾਂ ਤੇ ਛੋਟੀਆਂ ਰਹਿ ਗਈਆਂ। ਜਿਹੜੇ ਬੰਦੇ ਬੇਅਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ, ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ। ਔਰ ਕਿਆ ਕਮਾਲ ਦੀ ਗੱਲ ਆ ਕਿ ਢਿੱਲੇ ਜਿਹੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ, ਤੇ ਤੁਸੀਂ ਇਹ ਕਹਿ ਦੋ ਜੀ ਨਿਮਾਣਾ ਸਿੱਖ ਬਣ ਗਿਆ। ਔਰ ਨਿਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ। ਇਹਨੂੰ ਨੌ ਸਾਲ ਪੰਥ ਨੇ ਘਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲ ਹੋਣਾ। ਇਹ ਨਿਮਾਣੇ ਸਿੱਖ ਨਹੀਂ ਹੈਗੇ, ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ। ਔਰ ਉਹ ਬੰਦੇ ਨੇ ਮੰਨਿਆ, ਫਿਰ ਤਨਖਾਹ ਲੱਗੀ। ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰਾਇਣ ਸਿੰਘ ਚੌੜੇ ਵੱਲੋਂ ਹੋਈ, ਉਹਦੇ ਬਾਰੇ ਕਮੈਂਟ ਬਾਅਦ ਵਿੱਚ। ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ, ਜਿਸ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖਤ ਸਾਹਿਬ ਤੱਕ, ਸਿੰਘ ਸਾਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ। ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ। ਫੇਰ ਵੇਖੋ, ਤਿੰਨ ਦਿਨ ਦਾ ਸਮਾਂ ਅਕਾਲ ਤਖਤ ਸਾਹਿਬ ਦੀ ਸਲੀਪ ਤੋਂ ਮਿਲਿਆ ਸੀ, ਲੰਘ ਗਿਆ ਕੱਲ। ਕੋਈ ਫੈਸਲਾ, ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ? ਨਹੀਂ। ਉਦਾਂ ਕਹਿਣਗੇ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਿਤ ਆ। ਇਹ ਸਮਰਪਿਤ ਤੁਹਾਡੀ ਕਿ ਪਹਿਲਾ ਫੈਸਲਾ ਨਹੀਂ ਤੁਸੀਂ ਮੰਨਿਆ। ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ? ਪਠਾਨਕੋਟ ਦੇ ਯੂਥ ਦਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ, ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜੱਟਾ ਹੈ, ਉਹਦੇ ਨਾਲ ਜੁੜੇ ਹੋਏ ਲੋਕ ਨੇ, ਪੱਗਾਂ ਬੰਨਣ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ, ਮਗਰੋਂ ਆ ਕੇ ਲਾਈਏ। ਕਈ ਕੱਲ ਦਲਜੀਤ ਸਿੰਘ ਚੀਮਾ ਨੇ ਸ਼ਰੇਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਥ ਗਈ। ਲੜਾਈ ਝਗੜੇ 'ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ, ਪਰ ਜਾਣ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਹੀ ਗਈ ਪੱਗ ਵੱਖਰੀ ਚੀਜ਼ ਆ।
ਜੇ ਤੇ ਮੈਂ ਕਹਿੰਦਾ ਸ਼ੁਕਰ ਹੈ ਅਕਾਲ ਪੁਰਖ ਵਾਹਿਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ, ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਸੀ ਬੇਅਦਬੀ ਵਾਂਗੂ। ਨੌ ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹਦੇ 'ਚ ਕੋਈ ਰੋਲ ਨਹੀਂਗਾ। ਹੁਣ ਮੰਨੇ ਨੇ। ਤੇ ਜੇ ਕੱਲ ਤੁਹਾਡੇ ਉੱਤੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁੱਕੀ ਦੇ ਵਿੱਚ ਲੱਥ ਗਈ। ਜਦੋਂ ਮੈਂ ਮੈਂ ਜਦੋਂ ਤੇ ਪੂਰਾ ਧੱਕਾ ਮੁੱਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ, ਉਦੋਂ ਠੀਕ ਠਾਕ ਹੀ ਪੱਗ। ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ, ਬੰਦਿਆਂ ਨੇ ਬਾਹਾਂ ਫੜੀਆਂ ਨੇ, ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ, ਉਦੋਂ ਪੱਗ ਨਹੀਂ ਲੱਥੀ। ਇਹ ਬੰਦਾ ਮਗਰੋਂ ਆਉਂਦਾ, ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ, ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉੱਥੋਂ ਹੀ ਲੱਥ ਕੇ ਥੱਲੇ ਡਿੱਗ ਪੈਂਦੀ ਆ। ਉਹਨੇ ਹੱਥ 'ਚ ਫੜੀ ਤੇ ਪਿਛਾਂਹ ਲਿਆ ਕੇ ਸੁੱਟੀ ਏ। ਇਹੋ ਜਿਹੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ। ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ, ਜਿਹੜਾ ਸਾਡੇ ਕਕਾਰਾਂ ਦੇ ਲਈ, ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ, ਉਹੀ ਅਕਾਲੀ ਦਲ ਸਾਡੀਆਂ ਪੱਗਾਂ ਲਾਹੁਣ ਨੂੰ ਤੁਰ ਪਿਆ। ਇਹੋ ਜਿਹੇ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ? ਨਾਮ ਰਹਿ ਗਿਆ ਅਕਾਲੀ ਦਲ ਦਾ। ਪਹਿਲਾਂ ਇੱਕ ਨਾਰਾ ਹੁੰਦਾ ਸੀ, ਹਮ ਅਕਾਲੀ ਪੰਥ ਕੇ ਵਾਲੀ। ਅੱਜ ਦੇ ਅਕਾਲੀ ਦਲ ਨੂੰ ਇਹ ਬਦਲ ਲੈਣਾ ਚਾਹੀਦਾ। ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਆਜ ਕੇ ਅਕਾਲੀ ਬਾਦਲ ਕੇ ਵਾਲੀ। ਇਹ ਤੋਂ ਅੱਗੇ ਕੁਝ ਨਹੀਂ ਹੈਗੇ, ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ। ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਦੇ ਨਾਲ ਦੇਖ ਕੇ ਤੇ ਹਾਹਾਕਾਰ ਮਚਾਲੀ ਵੀ ਜੀ ਵੇਖੋ ਆ ਹੋ ਗਿਆ। ਅੱਜ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ। ਤੁਹਾਡੇ ਹਿਰਦੇ ਕਾਹਦੇ ਨਾਲ ਵਲੂੰਧਰੇ ਜਾਣੇ ਜਿਹੜੇ ਬੇਅਦਬੀ ਦੇ ਨਾਲ ਨਹੀਂ ਵਲੂੰਧਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਵਲੂੰਧਰੇ ਗਏ। ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ, ਗੁਰੂ ਤੋਂ ਵੀ ਉੱਤੇ। ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿੱਦਣ ਗਲੀਆਂ ਚ ਅੰਗ ਖਿਲਾਰੇ ਸੀ ਉਦਣ ਤੁਹਾਨੂੰ ਗੁਰੂ ਰਾਮਦਾਸ ਚੇਤੇ ਨਹੀਂ ਆਇਆ? ਉਦਣ ਤੁਸੀਂ ਕੀ ਕੀਤਾ? ਉਦਣ ਤੁਹਾਡੀਆਂ ਪ੍ਰੈਸ ਕਾਨਫਰੰਸਾਂ ਕਿੱਥੇ ਗਈਆਂ? ਉਦਣ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ, ਹਿਰਦੇ ਵਲੂੰਧਰੇ ਜਾ ਰਹੇ ਨੇ। ਚੀਜ਼ ਦੀ ਗਹਿਰਾਈ ਨੂੰ ਸਮਝੀਏ ਅਸੀਂ। ਭਾਈ ਨਰਾਇਣ ਸਿੰਘ ਚੌੜਾ ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ। ਸੱਤਰ ਸਾਲ ਦੀ ਉਹਦੀ ਉਮਰ ਹੈ, ਪੰਜਾਹ ਸਾਲ ਉਹਨੇ ਖਾਲਿਸਤਾਨ ਦੇ ਸੰਘਰਸ਼ ਦੇ ਲੇਖੇ ਲਾਏ ਨੇ, ਨਿਰੰਤਰ ਲੱਗ ਰਹੇ ਨੇ। ਔਰ ਕੋਈ ਅਨਪੜ੍ਹ ਨਹੀਂਗਾ, ਜਜ਼ਬਾਤੀ ਨਹੀਂ ਆ। ਅੱਧੀ ਦਰਜਨ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ ਸਿੱਖ ਸਿਧਾਂਤ ਦੇ ਉੱਤੇ ਤੇ ਸਿੱਖ ਲਹਿਰ ਦੇ ਉੱਤੇ। ਕਿੰਨੇ ਹੀ ਲੇਖ ਨੇ, ਦ੍ਰਿੜ ਨੇ ਮਰਿਆਦਾ ਦੇ ਉੱਤੇ। ਤੇ ਇੱਕ ਚੀਜ਼ ਸੋਚਣ ਵਾਲੀ ਬਣਦੀ ਹੈ ਕਿ ਐਸੇ ਦ੍ਰਿੜ ਇਨਸਾਨ ਨੂੰ ਇੰਨਾ ਅਗਾਂਹ ਦਾ ਕਦਮ ਕਿਉਂ ਚੁੱਕਣਾ ਪਿਆ? ਸੋਚਣ ਵਾਲੀ ਗੱਲ ਇਹ ਆ। ਇਹਦਾ ਮਤਲਬ ਇਹ ਸਾਫ਼ ਆ ਕਿ ਪੰਥ ਦਾ ਇੱਕ ਵੱਡਾ ਹਿੱਸਾ।
ਵੀਡੀਓ ਬੜੀ ਲੰਬੀ ਆ, ਗੱਲਬਾਤ ਮੈਂ ਤੁਹਾਨੂੰ ਪੂਰੀ ਸੁਣਾਈ ਆ, ਜਿੰਨੀ ਕੁ ਜੋ ਸੀ ਕਿ ਬੜੀਆਂ ਜੀ ਕੀਮਤੀ ਗੱਲਾਂ ਨੇ। ਇਹਨੇ ਪਰਮਜੀਤ ਸਿੰਘ ਮੰਡ ਦਲ ਖਾਲਸਾ ਦੇ ਆਗੂ ਨੇ, ਅੱਜ ਅਕਾਲ ਤਖਤ ਸਾਹਿਬ ਵਿਖੇ ਗਏ, ਜਥੇਦਾਰ ਅੰਦਰ ਵੜ ਗਏ, ਕਹਿੰਦੇ ਉਹਨਾਂ ਕੋਲੇ ਟਾਈਮ ਨਹੀਂ। ਜੇਕਰ ਤੁਹਾਡੇ ਕੋਲੇ ਸੁੱਚੀ ਲੰਗਾਹ ਵਰਗੇ ਬਲਾਤਕਾਰੀ ਆ ਜਾਣ, ਤੁਸੀਂ ਉਹਨਾਂ ਲਈ ਟਾਈਮ ਆ ਤੇ ਉਹਨਾਂ ਲਈ ਤੁਸੀਂ ਤੁਹਾਡੇ ਕੋਲੇ ਸਾਰਾ ਕੁਛ ਆ। ਤੇ ਜੇਕਰ ਤੁਹਾਡੇ ਕੋਲੇ ਬੇਅਦਬੀਆਂ ਕਰਨ ਵਾਲੇ ਆ ਜਾਣ, ਉਹਨਾਂ ਲਈ ਤੁਹਾਡੇ ਕੋਲੇ ਟਾਈਮ ਆ। ਜੇਕਰ ਤੁਹਾਡੇ ਕੋਲੇ ਗੋਲੀਆਂ ਮਾਰਨ ਵਾਲੇ ਨੌਜਵਾਨਾਂ ਨੂੰ ਸ਼ਹੀਦੀ ਸ਼ਹੀਦੀਆਂ ਕਰਨ ਵਾਲੇ ਆ ਜਾਣ, ਉਹਨਾਂ ਲਈ ਤੁਹਾਡੇ ਕੋਲੇ ਟਾਈਮ ਆ। ਜੇਕਰ ਜਿਨ੍ਹਾਂ ਨੇ ਬੱਚੜ ਡੀਜੀਪੀ ਲਾਇਆ ਹੋਵੇ ਸੁਮੇਧ ਸੈਣੀ ਵਰਗੇ, ਉਹ ਜਿਨ੍ਹਾਂ ਨੇ ਸਵਰਨ ਘੋਟਣੇ ਵਰਗੇ ਪਾਪੀਆਂ ਨੇ ਗੁਰਦੇਵ ਸਿੰਘ ਕੌਂਕੇ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਹੋਵੇ, ਉਹਨਾਂ ਉਹ ਜ਼ਾਲਮ ਆ ਜਾਣ, ਉਹਨਾਂ ਲਈ ਜਥੇਦਾਰਾਂ ਕੋਲੇ ਟਾਈਮ ਆ। ਆਪ ਕੋਈ ਬੰਦਾ ਆ ਜਾਵੇ, ਚੱਲ ਕੇ ਸਿੱਖ ਆ ਜਾਵੇ ਆਪਣੇ ਰੋਸ ਵਜੋਂ ਵੀ ਆਹ ਲਓ ਭਾਈ ਕੋਈ ਚਿੱਠੀ ਮੈਮੋਰੰਡਮ ਵੀ ਆਹ ਬਾਦਲਾਂ ਦੇ ਖਿਲਾਫ ਆ, ਨਹੀਂ ਉਹ ਗੱਲ ਨਹੀਂ ਇਹਨਾਂ ਨੇ ਸੁਣਨੀ। ਇਹਨਾਂ ਨੇ ਕੀ ਸੁਣਨਾਗਾ? ਜਿਵੇਂ ਬਾਦਲ ਕਹਿਣਗੇ ਉਵੇਂ ਇਹ ਕਰੀ ਜਾਂਦੇ ਆ। ਇਹ ਸਦਾ ਰਾਜ ਭਾਗ ਗੱਦੀਆਂ ਸਦਾ ਨਹੀਂ ਰਹਿੰਦੀਆਂ। ਹੁਣ ਜਿਹੜਾ ਅਕਾਲੀ ਦਲ ਦਾ ਹਾਸਲ ਹੋ ਚੁੱਕਿਆਗਾ, ਹਾਲੇ ਇਹ ਤੋਂ ਵੀ ਸਬਕ ਤਾਂ ਲੈ ਲਓ, ਅੱਜ ਇਹ ਤੋਂ ਸਬਕ ਵੀ ਨਹੀਂ ਲੈਂਦੇ। ਜਦੋਂ ਸ਼੍ਰੋਮਣੀ ਕਮੇਟੀ ਵਿੱਚ ਬੈਠੇ ਮਸੰਦਾਂ ਨੂੰ ਬਾਹਰ ਕੱਢਿਆ ਗਿਆ, ਸ਼੍ਰੋਮਣੀ ਕਮੇਟੀ ਵਿੱਚ ਦਾਗੀ ਸਕੱਤਰਾਂ ਨੂੰ ਬਾਹਰ ਕੱਢਿਆ ਗਿਆ, ਜਦੋਂ ਪੰਥ ਦੇ ਹੱਥ ਡੋਰ ਆ ਗਈ ਸ਼੍ਰੋਮਣੀ ਕਮੇਟੀ ਦੀ, ਫਿਰ ਉਹਨਾਂ ਜ਼ਾਲਮਾਂ ਨੂੰ ਜਿਹੜਾ ਬਾਹਰ ਕੱਢਿਆ ਜਾਊਗਾ ਤੇ ਫਿਰ ਜਥੇਦਾਰਾਂ ਨੂੰ ਫੇਰ ਭਾਜੜਾਂ ਪੈਣਗੀਆਂ ਤੇ ਨਾ ਤੁਹਾਡੀਆਂ ਜਥੇਦਾਰੀਆਂ ਰਹਿਣੀਆਂ। ਜੇ ਕੌਮ ਨੇ ਤੁਹਾਨੂੰ ਸਤਿਕਾਰ ਦਿੱਤਾ, ਜਥੇਦਾਰੀ ਦਾ ਅਹੁਦੇ ਦਾ ਸਤਿਕਾਰ ਦਿੱਤਾ, ਇਹ ਮਤਲਬ ਥੋੜ੍ਹੀ ਹੈ ਤੁਹਾਡਾ ਕਿ ਤੁਸੀਂ ਬਾਦਲਾਂ ਦੇ ਪਿੱਠੂ ਬਣ ਜਾਓ, ਜਿਵੇਂ ਬਾਦਲ ਕਹਿਣਗੇ ਉਵੇਂ ਕਰੋਗੇ। ਅੱਜ ਬੜਾ ਦੁੱਖ ਹੁੰਦਾਗਾ ਅਕਾਲੀਆਂ ਨੂੰ। ਅੱਜ ਚੀਂਗ ਚਿੰਘਾੜਾ ਪਿਆ ਹੋਇਆਗਾ, ਸੁਖਬੀਰ ਬਾਦਲ ਤੇ ਗੋਲੀ ਚੱਲ ਗਈ। ਜਦੋਂ ਦੋ ਸਿੰਘ ਸ਼ਹੀਦ ਕੀਤੇ ਨੇ ਬਰਗਾੜੀ ਬਹਿਬਲ ਕਲਾਂ ਦੇ ਵਿੱਚ, ਤੇ ਉਦੋਂ ਅਕਾਲੀ ਦਲ ਕਿਉਂ ਨਹੀਂ ਰੋਇਆ? ਗੁਰੂ ਗ੍ਰੰਥ ਸਾਹਿਬ ਦੀਆਂ ਥਾਂ ਥਾਂ ਤੇ ਬੇਅਦਬੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇਹੋ ਜਿਹੇ ਪੰਕਤੀਆਂ ਉੱਤੇ ਜਿਹੜਾ ਇਹੋ ਜਿਹਾ ਗੰਦਪੰਦ ਲਿਖ ਕੇ ਗਏ ਨੇ, ਉਦੋਂ ਤੁਹਾਡਾ ਹਿਰਦਾ ਨਹੀਂ ਵਲੂੰਧਰਿਆ ਗਿਆ, ਉਦੋਂ ਤੁਹਾਡੀਆਂ ਕਾਨਫਰੰਸਾਂ ਨਹੀਂ ਹੋਈਆਂ। ਅੱਜ ਸਾਰਾ ਲੁੰਗ ਲਾਣਾ ਕਦੇ ਉੱਥੇ ਕਾਨਫਰੰਸ ਕਰੀ ਬੈਠਾ, ਕਦੇ ਉੱਥੇ ਕਰੀ ਬੈਠਾ, ਕਦੇ ਉੱਥੇ ਕਰੀ ਬੈਠਾਗਾ। ਅੱਜ ਤੁਹਾਨੂੰ ਦੁੱਖ ਆ ਗਿਆ। ਇਹਦਾ ਮਤਲਬ ਤਾਂ ਸਿੱਧਾ ਸਿੱਧਾ ਸਾਫ਼ ਕਰ ਦਿੱਤਾ ਤੁਸੀਂ ਕਿ ਤੁਹਾਡਾ ਜਿਹੜਾ ਸੁਖਬੀਰ ਬਾਦਲ ਢਿੱਡਲਾ, ਪੰਜਾਹ ਰੋਟੀਆਂ ਖਾਣ ਵਾਲਾ ਗੱਪੀ, ਜਿਹਨੂੰ ਸੁੱਖਾ ਗੱਪੀ ਕਹਿੰਦੇ ਆ, ਉਹਨੂੰ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸਮਝ ਲਿਆ। ਅੱਜ ਤੁਸੀਂ ਆੜ ਕਿਹਦੀ ਲੈ ਰਹੇ ਹੋ? ਗੁਰੂ ਰਾਮਦਾਸ ਦੀ, ਮਹਾਰਾਜ ਦੀ। ਕਹਿੰਦੇ ਗੁਰੂ ਰਾਮਦਾਸ ਦੇ ਘਰ ਤੇ ਗੋਲੀ ਚਲਾ ਦਿੱਤੀ। ਜਦੋਂ ਇਹੀ ਗੱਲ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜਦੋਂ ਵਹੀਰ ਚਲਾਉਂਦਾ ਸੀ ਤੇ ਜਦ ਆਪਣਾ ਸਿੰਘ ਛਡਾਉਣ ਗਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ, ਮਹਾਰਾਜ ਦੀ ਸਵਾਰੀ ਜਦੋਂ ਲੈ ਕੇ ਗਿਆ ਥਾਣੇ ਦੇ ਵਿੱਚ, ਤੇ ਤੁਸੀਂ ਕਹਿੰਦੇ ਜੀ ਢਾਲ ਬਣਾ ਕੇ ਲੈ ਗਿਆ। ਉਹ ਜਿਹੜਾ ਤੁਹਾਡਾ ਬੋਲਿਆ ਉਹ ਹਰ ਇੱਕ ਸੱਚ ਆ, ਜਿਹੜਾ ਕੋਈ ਸਿੱਖ ਅਣਖ ਵਾਲਾ ਬੋਲੇ ਉਹ ਝੂਠ ਆ। ਹੁਣ ਤੁਸੀਂ ਜੇ ਇਹ ਕਹਿ ਦਿੰਦੇ, ਜੇ ਤੁਸੀਂ ਇਹ ਕਹਿ ਦਿੰਦੇ ਕਿ ਬਾਦਲ ਤੇ ਚਲਾਈ ਆ ਗੋਲੀ, ਫਿਰ ਮੰਨ ਮੰਨ ਲੈਂਦੇ ਹਾਂ ਵੀ ਚਲਾਈ ਭਾਈ ਬਾਦਲ ਤੇ ਚਲਾਈ ਆ। ਉਹ ਤੁਸੀਂ ਵਰਤ ਰਹੇ ਹੋ ਅਕਾਲ ਤਖਤ ਸਾਹਿਬ ਨੂੰ, ਤੁਸੀਂ ਵਰਤ ਰਹੇ ਹੋ ਗੁਰੂ ਰਾਮਦਾਸ ਪਾਤਸ਼ਾਹ ਸਾਹਿਬ ਨੂੰ, ਤੁਸੀਂ ਵਰਤ ਰਹੇ ਹੋ ਦਰਬਾਰ ਸਾਹਿਬ ਨੂੰ। ਜੋ ਦੁਸ਼ਟ ਬੈਠਾਗਾ, ਮੈਂ ਪਹਿਲਾਂ ਦੱਸਿਆ ਕਿ ਇੱਥੇ ਜਿਹੜਾ ਇਤਿਹਾਸ ਆ ਸਿੱਖ ਕੌਮ ਦਾ, ਉੱਥੇ ਮੱਸਾ ਰੰਗੜ ਬੈਠਾ ਸੀ। ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਆਏ ਨੇ, ਸਿਰ ਵੱਢ ਕੇ ਮੱਸੇ ਦਾ ਲੈ ਗਏ। ਅੱਜ ਵਰਗੇ ਤੁਹਾਡੇ ਵਰਗੇ ਅਕਾਲੀ ਹੁੰਦੇ ਉਸ ਟਾਈਮ ਆ ਤੇ ਉਹਨਾਂ ਨੇ ਕਹਿਣਾ ਸੀ ਜੀ ਇੱਥੇ ਤਾਂ ਦਰਬਾਰ ਸਾਹਿਬ ਭੰਗ ਕਰਤਾ ਇਹਨਾਂ ਨੇ, ਇੱਥੇ ਨਹੀਂ ਸਿਰ ਵੱਢਣਾ ਸੀ, ਬਾਹਰ ਵੱਢਣਾ ਸੀ ਉਹਨਾਂ ਦਾ। ਜਿੱਥੇ ਮਸੰਦ ਹੋਊਗਾ, ਜਿੱਥੇ ਪਾਪੀ ਬੈਠਾ ਹੋਊਗਾ ਸਿੱਖ, ਉੱਥੇ ਚਾਹੇ ਗੋਲੀ ਚਲਾਵੇ ਚਾਹੇ ਸਿਰ ਵੱਢ ਕੇ ਲੈ ਕੇ ਜਾਵੇ। ਇਹ ਸਿੱਖ ਕੌਮ ਦਾ ਇਹ ਇੱਕ ਅਸੂਲ ਆ, ਇੱਕ ਸਿੱਖ ਧਰਮ ਦਾ ਇੱਕ ਇਹ ਅਸੂਲ ਆ, ਜਿਹਨੇ ਪਾਪ ਕਮਾਏ ਹੋਣ ਉਹ ਜਾਲ ਚਾਹੇ ਕਿੱਥੇ ਮਰਜ਼ੀ ਬੈਠਾ ਹੋਵੇ, ਜਿੱਥੇ ਮਰਜ਼ੀ ਲੁੱਕ ਕੇ ਬੈਠਾ ਹੋਵੇ, ਉਹ ਕੌਮ ਉਹਨੂੰ ਕਦੇ ਮਾਫ ਨਹੀਂ ਕਰਦੀ। ਸਮਾਂ ਵੱਧ ਘੱਟ ਲੱਗ ਸਕਦਾਗਾ। ਮੈਂ ਪਹਿਲਾਂ ਵੀ ਕਿਹਾ ਸੀ, ਚਾਹੇ ਔਰੰਗਜ਼ੇਬ ਹੋਵੇ, ਅਬਦਾਲੀ ਹੋਵੇ, ਮੱਸਾ ਰੰਗੜ ਹੋਵੇ, ਇੰਦਰਾ ਗਾਂਧੀ ਹੋਵੇ, ਬੇਅੰਤਾ ਬੁੱਚੜ ਹੋਵੇ, ਉਹ ਚਾਹੇ ਹੋਰ ਕੋਈ ਹੋਣਾ, ਟਾਈਮ ਟਾਈਮ ਸਿਰ ਨਾਲ ਸਿਰ ਗੁਰੂ ਅਕਾਲ ਪੁਰਖ ਡਿਊਟੀ ਲਾਉਂਦਾ ਹਰ ਇੱਕ ਦੀ। ਤੁਹਾਡੇ ਲਈ ਅੱਜ ਬਾਦਲ ਵੱਡਾ ਹੋ ਗਿਆ, ਸੁਖਬੀਰ ਬਾਦਲ ਵੱਡਾ ਹੋ ਗਿਆ। ਅੱਜ ਤੁਹਾਡਾ ਅਕਾਲੀ ਦਲ ਬੜਾ ਪਿੜ ਪਿੜ ਕੇ ਤੁਸੀਂ ਰੋ ਰੋ ਰਹੇ ਹੋ। ਮਜੀਠੀਆ ਇੱਕ ਪਾਸੇ ਕਾਨਫਰੰਸ ਕਰੀ ਜਾਂਦਾ। ਮੈਂ ਹੁਣ ਗੱਲ ਕਹਿਣੀ ਨਹੀਂ ਸੀ, ਆ ਬੁੱਢੇ ਠੇਰੇ ਭੂੰਦੜ ਵਰਗੇ ਤੇ ਦੂਜੇ ਨਾਲ ਹੁਣ ਰਲ ਕੇ ਚੱਕੀ ਰੋਣੇ ਸਾਰੇ, ਅੱਜ ਉਹ ਚੀਕਾਂ ਮਾਰ ਰਹੇ ਨੇ। ਕੋਈ ਕਿੱਧਰ ਕਾਨਫਰੰਸ ਕਰੀ ਬੈਠਾ, ਕੋਈ ਮੀਡੀਆ ਨੂੰ ਕਿੱਧਰ ਲਈ ਬੈਠਾ, ਕੋਈ ਕਿੱਧਰ ਲਈ ਬੈਠਾਗਾ। ਹੁਣ ਕਾਵਾਂ ਰੌਲੀ ਪੈਂਦੀ ਹੈ, ਕਾਵਾਂ ਰੌਲੀ।
ਗੁਨਾਹ ਤੁਸੀਂ ਕੀਤੇ ਨੇ, ਪਾਪ ਤੁਸੀਂ ਐਡੇ ਵੱਡੇ ਕੀਤੇ ਨੇ, ਉਹ ਜ਼ੁਲਮ ਤੁਸੀਂ ਐਡੇ ਵੱਡੇ ਕੀਤੇ ਨੇ, ਐਡੇ ਜ਼ੁਲਮ ਕਰਕੇ ਤੁਸੀਂ ਤੇ ਆਪਣੇ ਆਪ ਨੂੰ ਹੁਣ ਸੱਚੇ ਬਣਦੇ ਹੋ, ਇਹ ਲੁਕਾਉਣਾ ਚਾਹੁੰਦੇ ਹੋ ਪਾਪ। ਇਹ ਤੁਹਾਡੇ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਦਰਜ ਹੋ ਚੁੱਕੇ ਨੇ ਤੁਹਾਡੇ ਪਾਪ। ਜਿਹੜਾ ਕੁਛ ਤੁਸੀਂ ਮੰਨਿਆ, ਸੁਖਬੀਰ ਬਾਦਲ ਨੇ ਮੰਨਿਆ, ਬਾਕੀਆਂ ਨੇ ਮੰਨਿਆਗਾ, ਉਹ ਸਾਰਾ ਕੁਝ ਸਾਫ਼ ਹੋ ਗਿਆ। ਉਹ ਸਿੱਖ ਕੌਮ ਦੇ ਇਤਿਹਾਸ ਦੇ ਤੁਹਾਡੇ ਕਾਲੇ ਅੱਖਰਾਂ ਦੇ ਵਿੱਚ ਲਿਖਿਆ ਗਿਆਗਾ। ਉਹ ਸਿੱਖ ਦੀ ਤੁਸੀਂ ਕਦਰ ਹੀ ਨਹੀਂ ਕਰਦੇ, ਆਮ ਸਿੱਖ ਦੀ ਤੁਸੀਂ। ਤੁਹਾਡੇ ਲਈ ਇਕੱਲਾ ਬਾਦਲ ਦਲ ਰਹਿ ਗਿਆ, ਬਾਦਲ ਠੀਕ ਰਹਿ ਗਿਆ ਤੁਹਾਡੇ ਲਈ। ਇਸ ਕਰਕੇ ਕੌਮ ਨੂੰ ਸੋਚਣਾ ਪਊਗਾ ਕਿ ਬੇਸ਼ੱਕ ਇਹਨਾਂ ਤੋਂ ਖਹਿੜਾ ਛੁਡਾ ਲਿਆ, ਪਰ ਅਜੇ ਕਈ ਅਜੇ ਵੀ ਇਹਨਾਂ ਦਾ ਜਿਹੜੇ ਅੱਧੇ ਭਗਤ ਬਣੇ ਹੋਏ ਨੇ, ਜਿਹੜੇ ਕੜਸੇ ਕੜਸੀਆਂ ਬਣੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਦਾ ਖਹਿੜਾ ਛੱਡ ਦੇਵੋ। ਕੁਝ ਨਹੀਂ ਲੱਭਣਾ, ਨਾ ਇਹਨਾਂ ਕਿਸੇ ਪਾਰਟੀ ਨੇ ਤੁਹਾਨੂੰ ਕੁਝ ਦੇਣਾਗਾ। ਤੁਸੀਂ ਸੱਚ ਦੇ ਪੰਧੀ ਹੋ ਤਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਤੇ ਫਿਰ ਤੁਹਾਡੇ ਤੇ ਡੇਰਿਆਂ ਵਾਲੇ ਵਿੱਚ ਕੀ ਫ- ਫਰਕ ਹੋਇਆ? ਤੁਸੀਂ ਅੱਧੀਆਂ ਭੇ- ਭੇਡਾਂ ਬਾਦਲ ਦੀਆਂ ਬਣੀ ਬੈਠੇ ਹੋ, ਉਹ ਕੋਈ ਡੇਰੇ ਸਰਸੇ ਵਾਲੇ ਦਾ ਬਣੀ ਬੈਠਾ, ਕੋਈ ਰਾਮਪਾਲ ਦਾ, ਕੋਈ ਆਸਾ ਰਾਮ ਦਾ, ਕੋਈ ਆਹ ਨਾਨਕਸਰ ਵਾਲੇ ਜਿਹੜੇ ਚਿੱਟੀ ਚਿੱਟੀ ਸਿਉਂਖ ਆ ਉਹਦੇ ਬਣੀ ਬੈਠੇ ਆ। ਉਹ ਤੇ ਵੀ ਮੈਂ ਤੁਹਾਨੂੰ ਵੀਡੀਓ ਲੈ ਕੇ ਆਉਂਗਾ ਚਿੱਟੀ ਸਿਉਂਖ ਤੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂ, ਜੇ ਪੱਗ ਤੁਹਾਡਾ ਬੰਦਾ ਲਾਹ ਦੇਵੇ, ਦਸਤਾਰ ਲਾਹ ਦੇ ਦੇ ਲਾ ਦੇ, ਉਹ ਚੰਗੀ ਆ। ਕਹਿੰਦੇ ਜੀ ਦਸਤਾਰ ਲੱਥ ਗਈ ਲੜਾਈ ਦੇ ਵਿੱਚ, ਦਸਤਾਰਾਂ ਲੱਥ ਜਾਂਦੀਆਂ ਲੜਾਈ ਦੇ ਵਿੱਚ, ਇਹ 'ਚ ਕੋਈ ਦੋ ਰਾਏ ਨਹੀਂ। ਪਰ ਤੁਹਾਡੇ ਸਰੇਆਮ ਦਿਸ ਰਿਹਾ ਬੰਦਾ ਆ ਕੇ ਭੱਜ ਕੇ ਛਾਲ ਮਾਰ ਕੇ ਪਿੱਛੇ ਦੀ ਆ ਕੇ ਤੇ ਉਹ ਫੜ ਕੇ ਦਸਤਾਰ ਲਾਹੁੰਦਾ, ਤੇ ਉਹਦੇ ਲਈ ਕੋਈ ਜਥੇਦਾਰ ਨੇ ਸ਼ਬਦ ਨਹੀਂ ਕੱਢਿਆ, ਕਿਸੇ ਨੇ ਅਕਾਲੀ ਦਲ ਵੀ ਨਹੀਂ ਕਿਹਾ ਠੀਕ ਹੈ ਕਿ ਭਾਈ ਇਹਨੇ ਜੋ ਨਰਾਇਣ ਸਿੰਘ ਚੌੜੇ ਨੇ ਕੀਤਾ ਉਹ ਸਰਕਾਰ ਤੇ ਉਹਨੂੰ ਜਿਹੜਾ ਕੋਰਟ ਵੇਖੂਗੀ, ਉਹ ਜਿਹੜਾ ਅੱਗੇ ਫੈਸਲਾ ਹੋਊਗਾ ਕੋਰਟ ਦਾ ਉਹਨੂੰ ਮੰਨਣਾ ਪਊਗਾ। ਸਿੱਖ ਕੌਮ ਉਹ ਤੇ ਤਾਂ ਵਿਚਾਰ ਹੀ ਨਹੀਂ ਕਰਦੀ, ਜਿਹਨੇ ਕੀਤਾ ਉਹ ਜਿਹਨੇ ਕੀਤਾ ਉਹ ਭੁਗਤੂਗਾ, ਸਿੱਧੀ ਗੱਲ ਆ। ਇੱਥੇ ਸਿੰਘ ਬੈਠੇ ਨੇ ਤੀਹ ਤੀਹ ਬੱਤੀ ਬੱਤੀ ਸਾਲ ਦੇ ਜੇਲ੍ਹਾਂ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਕੀਤਾਗਾ। ਭਾਈ ਹਰਜਿੰਦਰ ਸਿੰਘ, ਭਾਈ ਜਿੰਦਾ ਸੁੱਖਾ, ਜਿਨ੍ਹਾਂ ਨੇ ਜਨਰਲ ਬੈਦੀ ਢਾਇਆ ਸੀ ਜਾ ਕੇ ਪੂਨੇ ਦੇ ਵਿੱਚ, ਜੱਜ ਨੇ ਆਖਿਆ ਸੀ ਕਿ ਤੁਸੀਂ ਕ- ਕਹਿ ਦਿਓ ਕਿ ਵੀ ਅਸੀਂ ਨਹੀਂ ਮਾਰਿਆ ਤੇ ਤੁਹਾਡੀ ਫਾਂਸੀ ਜਿਹੜੀ ਮਾਫ ਹੋ ਜੂ। ਉਹ ਸਿੰਘ ਕਹਿੰਦੇ ਅਸੀਂ ਝੂਠ ਕਿਉਂ ਬੋਲੀਏ? ਅਸੀਂ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਦੁਸ਼ਟ ਨੂੰ ਸੋਧਿਆਗਾ, ਸਾਡੇ ਅਕਾਲ ਤਖਤ ਸਾਹਿਬ ਤੇ ਇਹ ਮੂਹਰੇ ਹੋ ਕੇ ਇਹਨੇ ਹਮਲਾ ਕਰਿਆ ਤੇ ਕਰਵਾਇਆ।
ਤੇ ਜਿਹੜਾ ਸਿੱਖ ਅੱਜ ਮੰਨਦਾਗਾ ਵੀ ਹਾਂ ਮੈਂ ਚਲਾਈ ਹੈ ਗੋਲੀ, ਉਹ ਜਹਾਂ ਕੋਰਟ ਦੇਖਣਗੀਆਂ, ਜੱਜ ਸਾਹਿਬਾਨ ਦੇਖਣਗੇ। ਤੇ ਤੁਹਾਡੇ ਕੋਲੇ ਕੀ ਰਾਈਟ ਆ ਵੀ ਕਿਸੇ ਦੀ ਪੱਗ ਲਾਹ ਦਿਓ? ਤੁਸੀਂ ਕੀ ਦੋਸ਼ੀ ਨਹੀਂ ਫਿਰ? ਅੱਜ ਬੜਾ ਦੁੱਖ ਹੋ ਗਿਆ ਤੁਹਾਨੂੰ, ਤੇ ਗੁਰੂ ਗ੍ਰੰਥ ਸਾਹਿਬ ਦਾ ਕੋਈ ਦੁੱਖ ਨਹੀਂ ਹੋਇਆ, ਉਦੋਂ ਤੁਸੀਂ ਘਰਾਂ ਦੇ ਵਿੱਚ ਵੜੇ ਰਹੇ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਲਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਧਰਨੇ ਲਾਏ, ਮੁਜ਼ਾਹਰੇ ਕੀਤੇ ਬਾਦਲ ਦੇ ਖਿਲਾਫ, ਤੇ ਸਾਰਿਆਂ ਨੇ ਇੱਥੋਂ ਡੀਐਸਪੀ ਨੂੰ ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ ਚੱਕ ਚੱਕ ਕੇ ਸਿੰਘਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਰੋਲਿਆ। ਕਿਸੇ ਦੀ ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਤੱਕ ਤੁਸੀਂ ਸੱਤ ਇਕਵੰਜਾ ਦੀ ਜ਼ਮਾਨਤ ਦੇ ਵਿੱਚ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕੀ ਰੱਖਿਆ। ਇਹ ਚੰਮਦੀਆਂ ਤੁਸੀਂ ਬਹੁਤ ਚਲਾਈਆਂ ਨੇ, ਘਾਣ ਕੌਮ ਦਾ ਬਹੁਤ ਕਰ ਚੁੱਕੇ ਤੁਸੀਂ, ਪਰ ਹੁਣ ਨਹੀਂ ਇਹ ਜਿਹੜਾ ਸਬਰ ਹੁੰਦਾ ਸਿੱਖਾਂ ਤੋਂ। ਇਹ ਹੁਣ ਤੁਹਾਨੂੰ ਭੁੱਲ ਜਾਓ ਤੁਸੀਂ ਰਾਜਗੱਦੀਆਂ ਜਿਹੜੀਆਂ ਤੁਸੀਂ ਬੈਠੇ ਸੀ ਪਹਿਲਾਂ। ਜ਼ੁਲਮ ਦਾ ਇੱਕ ਅੰਤ ਹੁੰਦਾ ਹਰ ਇੱਕ ਚੀਜ਼ ਦਾ। ਤੁਸੀਂ ਉਹ ਜ਼ੁਲਮ ਕਰ ਲਿਆ ਜਿਹੜਾ ਅਬਦਾਲੀ ਕਰਨੋਂ ਰਹਿ ਗਿਆ ਸੀ, ਉਹ ਤੁਸੀਂ ਸਾਰਾ ਕੁਝ ਕਰ ਛੱਡਿਆ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਦਾ ਨਕਾਬ ਜਿਹੜਾ ਅਸਲੀ ਆ ਚਿਹਰਾ ਗਾ, ਬੇਸ਼ੱਕ ਲੋਕਾਂ ਦੇ ਸਾਹਮਣੇ ਆ, ਪਰ ਫਿਰ ਵੀ ਜਿੰਨਾ ਚਿਰ ਇਹਨਾਂ ਲੋਕਾਂ ਦੇ ਅਸਲੀਅਤ ਤੁਹਾਡੇ ਸਾਹਮਣੇ ਸਾਰਿਆਂ ਦੇ ਨਾਂ ਲਿਆਂਦੀ ਜਾਵੇ। ਕਈ ਵਾਰੀ ਹੁੰਦਾ ਆਮ ਬੰਦਾ ਹੁੰਦਾ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਬੈਠਾ ਹੁੰਦਾਗਾ, ਘਰਾਂ ਦੇ ਵਿੱਚ ਨਹੀਂ ਪਤਾ ਹੁੰਦਾਗਾ ਡੋਗਰਿਆਂ ਦਾ ਕਿ ਫਲਾਣੇ ਫਲਾਣੇ ਡੋਗਰੇ ਨੇ, ਨਾਂ ਜ਼ਰੂਰ ਸੁਣਿਆ ਹੁੰਦਾ ਉਹਨਾਂ ਨੇ, ਪਰ ਜਿਹੜੀ ਆਵਾਜ਼ ਹੁੰਦੀ ਆ ਉਹਨਾਂ ਦੇ ਜਦੋਂ ਆ ਕੰਨੀ ਪੈਂਦੀਆਂ ਚੀਜ਼ਾਂ ਕੰਨੀ ਪੈਂਦੀਆਂ ਕਿ ਇਹਨਾਂ ਨੇ ਆਹ ਜ਼ੁਲਮ ਕੀਤਾ, ਫਿਰ ਉਹਨਾਂ ਦੇ ਕੰਨ ਖੁੱਲ੍ਹਦੇ ਆ। ਇਸ ਕਰਕੇ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਮੈਂ ਰਿਣੀ ਆ ਜੋ PUNJABI VIRSA TV ਵੇਖਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਵੀ ਕਰਦੇ ਹੋ, ਤੇ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਕਰੋ ਤਾਂ ਕਿ ਇਹਨਾਂ ਦੁਸ਼ਟਾਂ ਤੋਂ ਖਹਿੜਾ ਛੁੱਟ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।